ਨਸਲ ਆਪਣੇ ਕੋਲੇ ਸਾਰੀ।
ਠੀਕ ਆ।
20 ਪਲੱਸ ਰਿਕਾਰਡ ਵਾਲੀਆਂ ਆਪਣੇ ਕੋਲੇ ਮੱਝਾਂ, 15, 16, 17 ਲੀਟਰ ਤੱਕ ਮੱਝਾਂ ਦੁੱਧ ਦਿੰਦੀਆਂ।
ਅੱਛਾ, 15 ਤੋਂ 16 ਲੀਟਰ ਤੱਕ ਸਾਰੀਆਂ ਆਪਣੇ ਕੋਲੇ ਮੱਝਾਂ ਦੁੱਧ ਦਿੰਦੀਆਂ।
ਦੁੱਧ ਦਿੰਦੀਆਂ। ਜੇ ਆਪਾਂ ਆਪ ਕੰਮ ਕਰਾਂਗੇ, ਹਾਂਜੀ, ਕਿਸੇ ਤੇ ਨਾ ਡਿਪੈਂਡ ਰਵਾਂਗੇ ਜੀ, ਤੇ ਇਹ ਤੋਂ ਅੱਧੋ ਅੱਧੀ ਦਾ ਮੁਨਾਫਾ ਮਿਲ ਜਾਂਦਾ ਪਸ਼ੂਆਂ ਤੇ।
ਪੋਸ਼ਣ ਅਸੀਂ ਵਧੀਆ ਕਰਦੇ ਹਾਂ, ਫਿਰ ਵੀ ਪਸ਼ੂ ਨਹੀਂ ਬਣਦੇ। ਮੈਂ ਜ਼ਿਆਦਾਤਰ ਇਹੀ ਗੱਲਾਂ ਸੁਣਨ ਚ ਆਉਂਦੀਆਂ ਵੀ ਜ਼ਿਆਦਾਤਰ ਕਈ ਵਾਰੀ ਪਸ਼ੂ ਨਾ ਨਹੀਂ ਬਣਦੇ।
ਕਈ ਵਾਰੀ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੀ ਹੁੰਦੀ ਆ ਆਪਦੇ ਚ, ਪਸ਼ੂਆਂ ਚ ਨਹੀਂ ਹੁੰਦੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਣੇ ਪਿੰਡ ਹੀ ਖੜੇ ਆ ਬਈ ਭਲੂਰ, ਤੇ ਆਪਣੇ ਗੋਰੇ ਵੀਰ ਦਾ ਬਈ ਝੋਟਾ ਕਪਤਾਨ, ਜਿਹੜਾ ਕਿ ਚੜਿੱਕ ਮੇਲੇ ਤੋਂ ਬਈ ਜੇਤੂ ਆ। ਤੇ ਅੱਜ ਤੁਹਾਨੂੰ ਝੋਟੇ ਦੇ ਕਰਾਉਨੇ ਆ ਬਈ ਦਰਸ਼ਨ। ਤੇ ਵੀਡੀਓ ਨੂੰ ਜਰੂਰ ਪਹਿਲਾਂ ਚੱਲਦੀ ਨੂੰ ਸ਼ੇਅਰ ਜਰੂਰ ਕਰ ਦਿਆ ਜੋ। ਤੇ ਗੋਰੇ ਵੀਰ ਨਾਲ ਵੀ ਗੱਲ ਕਰਾਉਨੇ ਆ, ਤੇ ਬਾਕੀ ਤੁਹਾਨੂੰ ਸਾਰੇ ਝੋਟੇ ਬਾਰੇ ਬਈ, ਖੁਰਾਕ ਬਾਰੇ ਸਾਰਾ A to Z ਦੱਸਦੇ ਆ ਵੀ ਬਹੁਤ ਵਧੀਆ ਇਹ ਜੇਤੂ ਆਪਣਾ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਵਧੀਆ ਜੀ।
ਲਓ ਜੀ, ਇਹ ਆਪਣਾ ਗੋਰਾ ਵੀਰ ਆ ਤੇ ਇਹ ਇਹਦਾ ਆਪਣਾ ਹੈਗਾ ਕਪਤਾਨ ਜੇਤੂ। ਤੇ ਕੀ ਖੁਰਾਕ ਹੈ ਇਹਦੀ ਤੇ ਸਾਰੀ ਇਹਦੇ ਬਾਰੇ ਦੱਸੋ ਵੀ ਕਿਹੜੀ ਬਰੀਡ ਹੈ ਇਹ?
ਇਹ ਵੀਰੇ M29 ਦਾ ਬੱਚਾ।
ਅੱਛਾ।
ਮਾਂ ਦਾ ਰਿਕਾਰਡ, ਇਹਦਾ ਦੁੱਧ ਹੈ 21,400 ਦਾ ਰਿਕਾਰਡ ਆ।
ਅੱਛਾ ਜੀ।
ਠੀਕ ਆ, ਚੜਿੱਕ ਮੇਲੇ ਦਾ ਜੇਤੂ ਆ ਇਹ।
ਠੀਕ ਆ। ਤੇ
ਹੁਣ ਇਹ ਲੰਘ ਗਿਆ ਥੋੜੇ ਜਿਹੇ ਦਿਨ ਹੀ ਹੋ ਗਏ।
ਹਾਂ, ਥੋੜੇ ਦਿਨ ਹੀ ਹੋਏ ਆ ਬਈ, ਵੀਡੀਓ ਉੱਥੇ ਵੇਖੀ ਸੀ ਤੇ ਲੋਪੋ ਵਾਲੇ ਵੀਰ ਨੇ ਉੱਥੇ ਵੀਡੀਓ ਇਹਨਾਂ ਦੀ ਪਾਈ ਸੀ ਆਪਣੇ ਪਿੰਡ ਦੀ। ਤੇ ਇਹ ਹੈਗਾ ਜੀ ਆਪਣਾ ਚੜਿੱਕ ਮੇਲੇ ਦਾ ਜੇਤੂ ਕਪਤਾਨ। ਤੇ ਹੋਰ ਦੱਸੋ ਇਹਦੇ ਬਾਰੇ, ਖੁਰਾਕ ਕੀ ਹੈ ਇਹਦੀ?
ਖੁਰਾਕ ਵੀਰੇ ਘਰ ਦਾ ਦਾਣਾ ਤਿਆਰ ਕਰਕੇ ਇਹਨੂੰ ਪਾਉਂਦੇ ਨੇ।
ਅੱਛਾ, ਆਪਣਾ ਹੀ ਦਾਣਾ ਤਿਆਰ ਕਰਦੇ ਆ?
ਹਾਂਜੀ ਵੀਰੇ।
ਇਹਦੀ ਉਮਰ ਕਿੰਨੀ ਆ?
2 ਸਾਲ ਤੇ 9 ਮਹੀਨੇ ਇਹਦੀ ਉਮਰ ਆ ਵੀਰੇ।
ਅੱਛਾ, ਤੇ ਇਹਨੂੰ ਆਪਾਂ ਡਾਇਰੈਕਟ ਛੱਡਣਾ ਕਿ ਇਹਦੇ ਸੀਮਨ ਤਿਆਰ ਕਰਨੇ ਆ?
ਨਹੀਂ, ਡਾਇਰੈਕਟ ਕ੍ਰਾਸਿੰਗ ਲਈ ਛੱਡਾਂਗੇ।
ਲਓ ਜੀ, ਡਾਇਰੈਕਟ ਕ੍ਰਾਸਿੰਗ ਲਈ ਤੇ ਛੱਡਣਾ ਵੀਰ ਨੇ। ਤੇ ਆਹ ਮਿਲਿਆ ਬਈ ਆਪਾਂ ਨੂੰ ਮੈਡਲ ਇਹਦਾ ਜੇਤੂ ਆ। ਤੇ ਹੋਰ ਤੋਰਾ ਕਿੰਨਾ ਕਰਾਉਨੇ?
ਕੱਚੇ ਰਾਹ ਤੇ, ਹਰਗੇ ਵਾਲੇ ਕੱਚੇ ਰਾਹ ਤੇ ਆਪਣਾ ਘਰ।
ਠੀਕ ਆ।
ਉੱਥੇ ਦਾ ਤੋਰਾ ਕਰਾਉਨੇ।
ਐਸੇ ਰਾਹ ਤੇ ਹੈ? ਆ ਜੀ ਹਰਗੇਵਾਲ ਦਾ ਰਾਹ ਕੱਚਾ ਤੇ ਇਸੇ ਤੇ ਹੀ ਇਹਦਾ ਤੋਰਾ ਕਰਾਉਂਦਾ। ਤੇ ਆ ਤੁਸੀਂ ਬਾਕੀ ਸਾਰੇ A to Z ਦੇਖ ਸਕਦੇ ਹੋ। ਝੋਟਾ ਪੂਰਾ ਬਈ ਪਾਲਿਆ ਸੰਭਾਲਿਆ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਵੀਰ ਨੂੰ ਸ਼ੌਂਕ ਆ, ਕਦੋਂ ਕੁ ਦਾ ਸ਼ੌਂਕ ਆਪਾਂ ਨੂੰ?
10 ਸਾਲ ਹੋ ਗਏ ਵੀਰੇ ਆਪਾਂ ਨੂੰ।
ਲਓ ਜੀ, 10 ਸਾਲ ਹੋ ਗਏ। ਤੇ ਕਿੰਨੇ ਆਪਣੇ ਕੋਲੇ ਪਸ਼ੂ ਆ ਸਾਰੇ?
21, 22 ਨਗ ਆ।
ਲਓ ਜੀ, 21, 22 ਨਗ ਆ ਵੀਰ ਕੋਲੇ ਤੇ ਪਸ਼ੂਆਂ ਦਾ ਪੂਰਾ ਸ਼ੌਂਕ ਆ ਤੇ ਇਹਨਾਂ ਨੂੰ ਪਾਲਣ 'ਚ ਹੀ ਸਾਰਾ ਦਿਨ ਇਹਦਾ ਵੀਰ ਦਾ ਵਿਅਸਤ ਜਾਂਦਾ ਤੇ ਬਹੁਤ ਸ਼ੌਂਕ ਦੇ ਨਾਲ ਪਸ਼ੂਆਂ ਨੂੰ ਪਾਲਦਾ। ਤੇ ਨਾਲੇ ਕਹਿੰਦੇ ਆ ਵੀ ਜਿਹੜੇ ਪਸ਼ੂ ਪਾਲਣਾ, ਕਈ ਵੀਰ ਅੱਜ ਕੱਲ੍ਹ ਦੇ ਕਿਸਾਨ ਆ ਜਿਹੜੇ ਕਹਿੰਦੇ ਆ ਵੀ ਪਸ਼ੂ ਪਾਲਣ ਦੇ ਵਿੱਚ ਕੋਈ ਫਾਇਦਾ ਨਹੀਂ, ਕੋਈ ਮੁਨਾਫਾ ਨਹੀਂ, ਘਾਟਾ ਹੀ ਆ ਇਹਦੇ 'ਚ।
ਜੀ ਵੀਰੇ।
ਤੇ ਤੁਸੀਂ ਦੱਸੋ ਵੀ ਇਹ 'ਚ ਤੁਹਾਨੂੰ ਜਦੋਂ 20 ਤੋਂ 22 ਪਸ਼ੂ ਤੁਸੀਂ ਪਾਲਣ ਕਰ ਰਹੇ ਹੋ, ਤੁਹਾਨੂੰ ਕਿਵੇਂ ਲੱਗਦਾ ਵੀ ਇਹ 'ਚ ਪ੍ਰੋਫਿਟ ਵਾਲਾ ਘੱਟ?
ਹਾਂਜੀ ਵੀਰੇ, ਹਾਂਜੀ।
ਘਾਟੇ ਵਾਲਾ ਸੌਦਾ ਕਿ ਵਾਧੇ ਵਾਲਾ ਹੈ?
ਵੀਰੇ, ਪਹਿਲੀ ਗੱਲ ਤਾਂ ਇਹ ਵੀ ਚੰਗੀ ਬਰੀਡ ਤੇ ਕੰਮ ਕਰਨਾ ਚਾਹੀਦਾ।
ਠੀਕ ਆ।
ਮੋਹਰਾ ਨਸਲ ਤੇ ਚੰਗਾ ਮਾਲੀ ਹੋਣਾ ਚਾਹੀਦਾ ਜੇ ਤੁਸੀਂ ਮੱਝਾਂ ਦਾ ਕਰਦੇ ਆ।
ਠੀਕ ਆ।
ਗਾਈਆਂ ਦਾ ਅੱਡ ਆ, ਜਿਵੇਂ ਹੁਣ ਮੈਂ ਮੋਹਰਾ ਨਸਲ ਤੇ ਕੰਮ ਕਰਦਾ ਮੱਝਾਂ ਤੇ।
ਅੱਛਾ, ਮੋਹਰਾ ਨਸਲ ਆਪਣੇ ਕੋਲ ਸਾਰੀ?
ਮੋਹਰਾ ਨਸਲ ਆਪਣੇ ਕੋਲੇ ਸਾਰੀ।
ਠੀਕ ਆ।
20 ਪਲੱਸ ਰਿਕਾਰਡ ਵਾਲੀਆਂ ਆਪਣੇ ਕੋਲੇ ਮੱਝਾਂ, 15, 16, 17 ਲੀਟਰ ਤੱਕ ਮੱਝਾਂ ਦੁੱਧ ਦਿੰਦੀਆਂ।
ਅੱਛਾ, 15 ਤੋਂ 16 ਲੀਟਰ ਤੱਕ ਸਾਰੀਆਂ ਆਪਣੇ ਕੋਲੇ ਮੱਝਾਂ ਦੁੱਧ ਦਿੰਦੀਆਂ।
ਦੁੱਧ ਦਿੰਦੀਆਂ। ਜੇ ਆਪਾਂ ਆਪ ਕੰਮ ਕਰਾਂਗੇ, ਹਾਂਜੀ, ਕਿਸੇ ਤੇ ਨਾ ਡਿਪੈਂਡ ਰਵਾਂਗੇ ਜੀ, ਤੇ ਇਹ ਤੋਂ ਅੱਧੋ ਅੱਧੀ ਦਾ ਮੁਨਾਫਾ ਮਿਲ ਜਾਂਦਾ ਪਸ਼ੂਆਂ ਤੇ।
ਅੱਛਾ, ਅੱਧੋ ਅੱਧੀ ਮੁਨਾਫਾ ਹੈਗਾ।
ਹਾਂ।
ਤੇ ਕਈ ਕਿਸਾਨ ਜਿਹੜੇ ਪਸ਼ੂ, ਅੱਜ ਕੱਲ ਲੋਕ ਮੁੱਲ ਦੁੱਧ ਤੇ ਹੋ ਗਏ ਆ ਜੀ, ਸਾਰੇ ਡੋਲੀਆਂ ਲੈ ਕੇ ਡੇਅਰੀਆਂ ਤੇ ਹੋ ਜਾਂਦੇ ਆ ਵੀ ਪਸ਼ੂਆਂ 'ਚ ਘਾਟਾ ਹੀ ਆ, ਕੋਈ ਫਾਇਦਾ ਨਹੀਂ, ਬਿਮਾਰੀ ਬਹੁਤ ਲੱਗਦੀ ਆ। ਤੇ ਬਿਮਾਰੀ ਤੋਂ ਆਪਾਂ ਨੂੰ ਕਿੰਨੀ ਕੁ ਬਿਮਾਰੀ ਆਉਂਦੀ ਆ ਇਸ ਨਸਲ
ਪਸ਼ੂਆਂ ਤੋਂ ਬਿਮਾਰੀ ਨਹੀਂ ਆਉਂਦੀ। ਮੋਹਰਾ ਨਸਲ ਸਭ ਤੋਂ ਵਧੀਆ ਨਸਲ ਆ।
ਠੀਕ ਆ।
ਚੰਗੀ ਦੁੱਧ ਦੀ, ਆਪਦੇ ਘਰ ਦੀ ਖਾਦ ਖੁਰਾਕ ਪਾਓ ਤੁਸੀਂ ਪਸ਼ੂਆਂ ਨੂੰ।
ਠੀਕ ਆ।
ਮੁੱਲ ਦਾ ਨਾ ਪਿਓ, ਬੰਦਿਆਂ ਨੂੰ ਵੀ ਬਿਮਾਰੀਆਂ ਘੱਟ ਲੱਗਦੀਆਂ ਤੇ ਨਾਲੇ ਸਰੀਰ ਵਧੀਆ ਰਹਿੰਦਾ ਆਪਦਾ, ਰਿਲੈਕਸ।
ਜਾਣੀ ਕਿ ਆਪਦਾ ਹੀ ਸਾਰਾ ਦਾਣਾ, ਖੁਰਾਕ ਜਿੰਨੇ ਵੀ ਆ ਇਹਨਾਂ ਪਸ਼ੂਆਂ ਦੀ, ਆਪਦੀ ਆਪ ਤਿਆਰ ਕਰੋ।
ਆਪਦੀ ਆਪ।
ਮੋਹਰਾ ਨਸਲ ਤੇ ਹੀ ਕੰਮ ਕਰਦੇ ਆ।
ਹਾਂਜੀ ਵੀਰੇ।
ਵੀਰ ਦੀ ਇੱਕ ਗੱਲ ਚੰਗੀ ਲੱਗੀ ਆ ਵੀ ਜਿਹੜੇ ਵੀ ਖਾਦ ਖੁਰਾਕ ਆ, ਜਿਹੜੇ ਵੀ ਆਪਾਂ ਇਹਨਾਂ ਨੂੰ ਖੁਰਾਕ ਪਾਉਂਦੇ ਆ, ਉਹ ਆਪਦੀ ਹੀ ਤਿਆਰ ਹੋਣੀ ਚਾਹੀਦੀ ਆ।
ਤਿਆਰ ਹੋਣੀ
ਤੇ ਜਿਹੜੇ ਕਿ ਫੀਡ ਆਪਾਂ ਲੈ ਕੇ ਆਉਂਦੇ ਆ, ਉਹਨਾਂ 'ਚ ਤਾਂ ਕੋਈ ਫਾਇਦਾ ਹੀ ਨਹੀਂ ਕੋਈ ਕੈਮੀਕਲ।
ਫਾਇਦਾ ਹੀ ਨਹੀਂਗਾ। ਨਾਲੇ ਨਾ ਪਸ਼ੂਆਂ ਦਾ ਨੇਚਰ ਨਹੀਂ ਵਧੀਆ ਬਣਦਾ, ਸਰੀਰਕ ਪੱਖੋਂ ਪਸ਼ੂ ਨਹੀਂ ਸਹੀ ਰਹਿੰਦੇ।
ਹਾਂਜੀ।
ਰਿਪੀਟ ਹੋ ਜਾਂਦੇ। ਰਿਪੀਟ ਹੋਣ ਦਾ ਕਾਰਨ ਹੀ ਇਹ ਆ ਵੀ ਮੁੱਲ ਦੀ ਫੀਡ। ਘਰ ਦਾ ਦਾਣਾ ਤਿਆਰ ਕਰਕੇ ਪਸ਼ੂਆਂ ਨੂੰ ਪਾਓ, ਨਾਲੇ ਦੁੱਧ ਵਧੀਆ, ਨਾਲੇ ਪਸ਼ੂਆਂ ਦੀ ਸਿਹਤ ਬਹੁਤ ਵਧੀਆ ਬਣਦੀ ਹੈ।
ਠੀਕ ਆ। ਤੇ ਨਾਲੇ ਇੱਕ ਗੱਲ ਹੋਰ ਸੁਣਨ ਦੇ ਵਿੱਚ ਆਉਂਦੀ ਆ ਵੀ ਜਿਹੜੇ ਪਸ਼ੂ ਅੱਜ ਕੱਲ ਕਿਸਾਨ ਕਹਿੰਦੇ ਵੀ ਅਸੀਂ ਤਾਂ ਨਹੀਂ ਰੱਖਦੇ ਵੀ ਪਸ਼ੂ ਬਣਦੇ ਨਹੀਂ, ਨਵੇਂ ਦੁੱਧ ਨਹੀਂ ਹੁੰਦੇ, ਕਹਿਣ ਦਾ ਭਾਵ ਵੀ ਪਸ਼ੂ ਬੋਲਦੇ ਨਹੀਂ, ਤੇ ਉਹਦਾ ਕੀ ਕਾਰਨ ਹੈ?
ਫੀਡ, ਮੁੱਲ ਦੀ ਫੀਡ, ਪਸ਼ੂਆਂ ਦਾ ਸਹੀ ਨੇਚਰ ਤੇ ਪਸ਼ੂਆਂ ਨੂੰ ਸਹੀ ਖਾਦ ਖੁਰਾਕ ਨਹੀਂ ਪੈਂਦੀ।
ਅੱਛਾ, ਸਹੀ ਇਹਨਾਂ ਨੂੰ ਖੁਰਾਕ ਨਹੀਂ ਮਿਲਦੀ, ਇਸੇ ਕਰਕੇ ਨਹੀਂ ਬਣਦੇ।
ਹਾਂ, ਜਿਵੇਂ ਮਿਨਰਲ ਮਿਕਸਚਰ ਹੋ ਗਿਆ ਪਸ਼ੂਆਂ ਨੂੰ, ਜਦੋਂ ਪਸ਼ੂ ਤੁਹਾਡਾ ਸੂ ਪੈਂਦਾ, ਹਾਂਜੀ, ਉਦੋਂ ਮਿਨਰਲ ਮਿਕਸਚਰ ਸ਼ੁਰੂ ਕਰੋ, ਪਸ਼ੂ ਰਿਪੀਟ ਨਹੀਂ ਹੁੰਦਾ, ਪਸ਼ੂ ਰਹੂਗਾ, ਪਸ਼ੂ ਵਧੀਆ ਹੀਟ ਕੱਢੂਗਾ।
ਠੀਕ ਆ।
ਹਾਂ।
ਲਓ ਵੀ ਵੀਰ ਦਾ ਕਹਿਣਾ ਵੀ ਚੰਗੀ ਖੁਰਾਕ ਪਾਓਗੇ, ਵਧੀਆ ਪਾਲਣ ਪੋਸ਼ਣ ਕਰੋਗੇ, ਪਰ ਕਈਆਂ ਦਾ ਇਹ ਵੀ ਹੋਊਗਾ ਵੀ ਪਾਲਣ ਪੋਸ਼ਣ ਅਸੀਂ ਵਧੀਆ ਕਰਦੇ ਆਂ, ਪਸ਼ੂ ਨਹੀਂ ਬਣਦੇ। ਮੈਂ ਜ਼ਿਆਦਾਤਰ ਇਹੀ ਗੱਲਾਂ ਸੁਣਨ ਚ ਆਉਂਦੀਆਂ ਵੀ ਜ਼ਿਆਦਾਤਰ ਕਈ ਵਾਰੀ ਪਸ਼ੂ ਨਾ ਨਹੀਂ ਬਣਦੇ।
ਕਈ ਵਾਰੀ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੀ ਹੁੰਦੀ ਆ ਆਪਦੇ ਚ, ਪਸ਼ੂਆਂ ਚ ਨਹੀਂ ਹੁੰਦੀ ਗੀ। ਜਿਵੇਂ ਅੱਜ ਕੱਲ ਲੋਕੀ ਅਚਾਰ ਦਾ ਫਾਇਦਾ ਚੱਕੀ ਜਾਂਦੇ ਆ।
ਤੁਸੀਂ ਵੀ ਅਚਾਰ ਪਾਉਂਦੇ ਆ ਕਿ
ਨਹੀਂ? ਵੀਰੇ, ਕਦੇ ਨਹੀਂ, ਹਰਾ ਚਾਰਾ।
ਠੀਕ ਆ, ਹਰਾ ਚਾਰਾ ਹੀ ਪਾਉਂਦੇ ਆ।
ਅਸੀਂ ਅਚਾਰ ਨਹੀਂ ਪਾਉਂਦੇ।
ਤੇ ਇਹਦੀ ਮੇਨ ਖੁਰਾਕ ਕੀ ਆ ਵੀ ਜਿਵੇਂ ਸਾਰਾ ਦਿਨ ਮੰਨ ਕੇ ਚੱਲੋ ਸਾਰੀ ਰਿਪੀਟ ਦਿਨ ਦਾ, ਇਹਦਾ ਕੀ ਸਟਾਰਟਿੰਗ ਕੀ ਹੁੰਦੀ ਹੈ ਸਵੇਰ ਤੋਂ?
ਸਟਾਰਟਿੰਗ ਹੁੰਦੀ ਹੈ ਵੀਰੇ ਇਹਨੂੰ ਦਾਣਾ ਘਰ ਦਾ, ਪਹਿਲਾਂ ਸਰੋਂ ਦੀ ਖਲ ਵਗੈਰਾ, ਜਿਵੇਂ ਦਾਣਾ ਘਰ ਦਾ ਬਣਾ ਕੇ ਅਸੀਂ ਇਹਨੂੰ ਹਾਂਜੀ।
ਇਹਨੂੰ ਪਾਉਂਦੇ ਆ, ਹੈਂ? ਠੀਕ ਆ।
ਸ਼ਾਮ ਨੂੰ ਇਹਦੀ ਸੈਰ ਕਰਾ ਕੇ ਲਿਆਉਂਦੇ ਅਸੀਂ 2-2.5 ਕਿਲੋਮੀਟਰ।
ਉਹ ਵੀ ਡੇਲੀ ਪੱਕਾ ਸੈਰ ਕਰਾਉਣੀ ਕਰਾਉਣੀ?
ਪੱਕਾ, ਪੱਕਾ।
ਲਓ ਜੀ, ਵੀਰ ਇੱਧਰ ਆਹ ਹੀ ਹਰੀਏ ਵਾਲੇ ਰਾਹ ਤੇ ਇਹਦੀ ਸੈਰ ਕਰਾਉਂਦਾ। ਤੇ ਬਾਕੀ ਮੈਂ ਨੰਬਰ ਉੱਤੇ ਵੀਡੀਓ ਤੇ ਚੱਲੀ ਜਾਂਦਾ, ਜੇ ਕਿਸੇ ਨੇ ਕੋਈ ਪਸ਼ੂ ਕ੍ਰੋਸਿੰਗ ਕਰਾਉਣਾ ਹੋਵੇ ਤਾਂ ਵੀਰ ਨਾਲ ਕਨੈਕਟ ਜ਼ਰੂਰ ਕਰ ਲਿਆ ਜੋ।
ਜੀ।
ਲਓ ਜੀ, ਬਾਕੀ ਵੀਰ ਨਾਲ ਗੱਲਾਂ ਬਾਤਾਂ ਆਪਾਂ ਕਰ ਲਈਆਂ ਵੀ ਜਿਹੜਾ ਪਸ਼ੂ ਪਾਲਣ ਦਾ ਧੰਦਾ ਤੇ ਵੀਰ ਕਹਿੰਦਾ ਬਹੁਤ ਸਹਾਇਕ ਆ, ਤੇ ਜੇ ਆਪਾਂ ਸਹੀ ਇਹਨਾਂ ਨੂੰ ਖੁਰਾਕ ਪਾਵਾਂਗੇ, ਘਰ ਦੀ ਖੁਰਾਕ ਵਧੀਆ ਪਾਵਾਂਗੇ ਤਾਂ ਵਧੀਆ ਪਸ਼ੂ ਬਣਨਗੇ। ਤੇ ਚੰਗੀ ਨਸਲ ਦੀਆਂ ਮੱਝਾਂ ਰੱਖੋ। ਜਾਣੀ ਵੀਰ ਜਿਹੜਾ ਬਰੀਡ ਮੋਹਰਾ ਨਸਲ ਤੇ ਕੰਮ ਕਰਦਾ ਮੇਰਾ ਵੀਰ। ਤੇ ਬਾਕੀ ਤੁਸੀਂ ਕਪਤਾਨ ਦੀ ਬਾਡੀ ਦੇਖ ਸਕਦੇ ਹੋ ਤੇ ਪੂਰਾ ਕਾਲਾ ਸ਼ਾਹ, ਕੱਲੀ ਪੂਛ ਥੋੜੀ ਜਿਹੀ ਹੈਗੀ ਚਿੱਟੀ। ਤੇ ਬਾਕੀ ਤੁਸੀਂ ਸਰੀਰ ਦੇਖ ਸਕਦੇ ਹੋ, ਬਾਡੀ ਦੇਖ ਸਕਦੇ ਹੋ, ਪੂਰਾ ਮੈਨ ਐਨ ਕਪਤਾਨ ਸਾਡਾ ਪੂਰਾ ਫਿੱਟ ਆ। ਆਹ ਤੁਸੀਂ ਦੇਖ ਸਕਦੇ ਹੋ, ਬਾਕੀ ਸਾਰਾ A to Z ਸਿੰਗ ਸੁੰਗ ਐਨ ਪੂਰੇ ਕਾਲੇ ਸ਼ਾਹ, ਪੂਰੇ ਸਿੰਗ ਹੈਗੇ ਆ ਕੁੰਡੇ। ਤੇ ਆ ਬਾਕੀ ਤੁਸੀਂ ਦੇਖ ਸਕਦੇ ਹੋ। ਵੀਰੇ, ਮਾੜਾ ਜਿਹਾ ਇੱਧਰ ਪਿੱਛੇ ਹੋ ਕੇ ਦਿਖਾ ਦੀਂ ਸਾਰੀ ਬਾਡੀ, ਪਿੱਛੋਂ ਜਾਂਦਾ ਦਿਖਾ ਦੀਂ। ਆਹ ਦੇਖੋ ਤੁਸੀਂ, ਜਾਂਦਾ ਤੇ ਪੂਰੀ ਧਰਤੀ ਧੱਕਦਾ ਜਾਂਦਾ। ਤੇ ਮੇਰੇ ਵੀਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਜੇ। ਤੇ ਕੰਮ ਕਰ ਰਿਹਾ ਮੇਰਾ ਵੀਰ, ਤੇ ਚੰਗੀ ਗੱਲ ਆ, ਕੋਈ ਭਲੂਰ ਦਾ ਨਾਂ ਆਉਂਦਾ। ਤੇ ਇਹ ਚੜਿੱਕ ਮੇਲੇ ਦਾ ਬਈ ਕਪਤਾਨ ਜੇਤੂ ਆ ਆਪਣਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਜੇ। ਇਹਦੀ ਸੈਰ ਆਪਾਂ ਡੇਲੀ ਦੋ ਟਾਈਮ ਕਿ ਇੱਕ ਟਾਈਮ?
ਇੱਕ ਟਾਈਮ, ਇਸ ਟਾਈਮ।
ਸ਼ਾਮ ਨੂੰ ਹੀ?
ਸ਼ਾਮ ਨੂੰ।
ਲਓ ਜੀ, ਇਸ ਟਾਈਮ ਹੀ ਇਹਦੀ ਸੈਰ ਹੁੰਦੀ ਆ ਕਪਤਾਨ ਦੀ। ਤੇ ਬਹੁਤ ਵਧੀਆ ਲੱਗਿਆ ਬਈ ਮੈਨੂੰ ਵੀ ਆ ਕੇ, ਤੇ ਮੈਨੂੰ ਵੀ ਬੜੀ ਖੁਸ਼ੀ ਹੋਈ ਆ ਜਿੱਦਣ ਮੇਰੇ ਕੋਲ ਟਾਈਮ ਨਹੀਂ ਲੱਗਾ, ਵੀਡੀਓ ਤਾਂ ਆਪਾਂ ਕਾਫੀ ਦਿਨ ਪਹਿਲਾਂ ਬਣਾਉਣੀ ਸੀ। ਤੇ ਵਧੀਆ ਲੱਗਦਾ, ਆਪਾਂ ਨੂੰ ਵੀ ਬਹੁਤ ਖੁਸ਼ੀ ਮਿਲੀ ਆ ਬਾਈ। ਤੇ ਇਹ ਵੀਡੀਓ ਬਣਾ ਕੇ ਬਹੁਤ ਜ਼ਿਆਦਾ ਖੁਸ਼ੀ ਮਿਲੀ ਆ। ਤੇ ਬੜਾ ਵਧੀਆ ਕੰਮ ਕਰਦਾ ਬਈ, ਦੋਵੇਂ ਭਰਾ ਬਹੁਤ ਵਧੀਆ ਕੰਮ ਕਰਦੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਜੋ। ਤੇ ਸਾਡਾ ਕਪਤਾਨ ਕਰਦਾ ਪਿਆ ਬਈ ਹਰਗਿੱਲ ਦੇ ਰਾਹ ਤੇ ਸੈਰ।